ਬਜ਼ੁਰਗ ਬਾਦਸ਼ਾਹ ਨੇ ਕਿਹਾ ਸੀ। ਪਰ ਬਜ਼ੁਰਗ ਬਾਦਸ਼ਾਹ ਨੇ ਲੁੱਟੇ ਜਾਣ ਬਾਰੇ ਜਾਂ ਅਮੁੱਕ ਮਾਰੂਥਲਾਂ ਬਾਰੇ ਜਾਂ ਉਹਨਾਂ ਲੋਕਾਂ ਬਾਰੇ ਕੁਝ ਨਹੀਂ ਸੀ ਕਿਹਾ, ਜਿਨ੍ਹਾਂ ਦੇ ਸੁਪਨੇ ਤਾਂ ਹਨ, ਪਰ ਉਹਨਾਂ ਨੂੰ ਪੂਰਿਆਂ ਕਰ ਨਹੀਂ ਕਰਨਾ ਚਾਹੁੰਦੇ। ਬਜ਼ੁਰਗ ਬਾਦਸ਼ਾਹ ਨੇ ਉਸ ਨੂੰ ਇਹ ਨਹੀਂ ਸੀ ਕਿਹਾ ਦੱਸਿਆ ਕਿ ਪਿਰਾਮਿਡ ਸਿਰਫ ਪੱਥਰਾਂ ਦੀਆਂ ਢੇਰੀਆਂ ਹਨ ਜਾਂ ਇਹ ਕਿ ਕੋਈ ਵੀ ਇਹਨਾਂ ਨੂੰ ਆਪਣੇ ਘਰ ਦੇ ਪਿਛਵਾੜੇ ਬਣਵਾ ਸਕਦਾ ਹੈ, ਅਤੇ ਉਹ ਇਹ ਵੀ ਦੱਸਣਾ ਭੁੱਲ ਗਿਆ ਸੀ ਕਿ ਜਦੋਂ ਤੁਹਾਡੇ ਕੋਲ ਆਪਣੇ ਪਹਿਲਾਂ ਵਰਗੇ ਇੱਜੜ ਨਾਲੋਂ ਵੱਧ ਭੇਡਾਂ ਖਰੀਦਣ ਜੋਗਾ ਪੈਸਾ ਹੋ ਜਾਵੇ ਤਾਂ ਤੁਹਾਨੂੰ ਇਹ ਖਰੀਦ ਲੈਣੀਆਂ ਚਾਹੀਦੀਆਂ ਹਨ। ਮੁੰਡੇ ਨੇ ਆਪਣੀ ਪੋਟਲੀ ਚੁੱਕੀ ਅਤੇ ਇਸ ਨੂੰ ਹੋਰ ਚੀਜ਼ਾਂ ਦੇ ਨਾਲ ਹੀ ਰੱਖ ਲਿਆ। ਉਹ ਪੌੜੀਆਂ ਉਤਰਿਆ ਅਤੇ ਵੇਖਿਆ ਕਿ ਵਪਾਰੀ ਇੱਕ ਵਿਦੇਸ਼ੀ ਜੋੜੇ ਨੂੰ ਸਮਾਨ ਦਿਖਾ ਰਿਹਾ ਸੀ, ਜਦੋਂ ਕਿ ਦੋ ਹੋਰ ਗਾਹਕ ਦੁਕਾਨ ਵਿੱਚ ਬੈਠੇ ਕ੍ਰਿਸਟਲ ਦੇ ਬਰਤਨਾਂ ਵਿੱਚ ਚਾਹ ਪੀ ਰਹੇ ਸਨ। ਸਵੇਰ ਦੇ ਸਮੇਂ ਜਿੰਨਾ ਕੰਮ ਆਮ ਤੌਰ 'ਤੇ ਹੁੰਦਾ ਹੈ, ਉਸ ਨਾਲੋਂ ਵੱਧ ਦਿਖਾਈ ਦੇ ਰਿਹਾ ਸੀ। ਜਿਸ ਥਾਂ 'ਤੇ ਉਹ ਖੜ੍ਹਾ ਸੀ, ਉੱਥੋਂ ਉਸਨੇ ਪਹਿਲੀ ਵਾਰ ਵੇਖਿਆ ਸੀ ਕਿ ਵਡੇਰੀ ਉਮਰ ਦੇ ਵਪਾਰੀ ਦੇ ਵਾਲ ਬਜ਼ੁਰਗ ਬਾਦਸ਼ਾਹ ਦੇ ਵਾਲਾਂ ਨਾਲ ਮਿਲਦੇ-ਜੁਲਦੇ ਸਨ। ਉਸ ਨੂੰ ਟੈਂਗੀਅਰ ਵਿੱਚ ਪਹਿਲੇ ਦਿਨ ਦੌਰਾਨ ਮਠਿਆਈ ਵੇਚਣ ਵਾਲੇ ਦੀ ਮੁਸਕਰਾਹਟ ਚੇਤੇ ਆਈ। ਉਸ ਦਿਨ ਉਸ ਕੋਲ ਨਾ ਖਾਣ ਲਈ ਕੋਈ ਥਾਂ ਸੀ ਅਤੇ ਨਾ ਰਹਿਣ ਲਈ। ਉਹ ਮੁਸਕਰਾਹਟ ਵੀ ਬਜ਼ੁਰਗ ਬਾਦਸ਼ਾਹ ਦੀ ਮੁਸਕਰਾਹਟ ਵਰਗੀ ਹੀ ਸੀ। ਉਸ ਨੇ ਸੋਚਿਆ ਕਿ ਇਹ ਤਾਂ ਇਵੇਂ ਹੀ ਸੀ ਜਿਵੇਂ ਉਹ ਇੱਥੇ ਆਇਆ ਹੋਵੇ ਅਤੇ ਆਪਣੀਆਂ ਨਿਸ਼ਾਨੀਆਂ ਛੱਡ ਗਿਆ ਹੋਵੇ। ਇਸ ਦੇ ਬਾਵਜੂਦ ਇਹ ਲੋਕ ਕਦੇ ਵੀ ਬੁੱਢੇ ਬਾਦਸ਼ਾਹ ਨੂੰ ਨਹੀਂ ਸਨ ਮਿਲੇ। ਦੂਜੇ ਪਾਸੇ ਉਸਨੇ ਕਿਹਾ ਸੀ ਕਿ ਉਹ ਸਦਾ ਹੀ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਹਾਜ਼ਰ ਹੁੰਦਾ।